ਸ਼੍ਰੀ ਰਾਮ ਨੌਮੀ ਦੇ ਸ਼ੁਭ ਮੌਕੇ ਤੇ ਸ਼੍ਰੀ ਰਾਮ ਸੈਨਾ ਸੇਵਾ ਸਮਿਤੀ ਮਮੂਨ ਵਾਰਡ ਨੰਬਰ 10 Pathankot ਵੱਲੋਂ ਸਰਪ੍ਰਸਤ ਅਮਿਤ ਡੋਗਰਾ, ਸਾਬਕਾ ਕੌਂਸਲਰ ਦੀ ਅਗਵਾਈ ਹੇਠ ਤੀਜੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਪ੍ਰੈਸ ਮੀਡੀਆ ਇੰਚਾਰਜ ਰਜਨੀਸ਼ ਕਾਲੂ ਨੇ ਦੱਸਿਆ ਕਿ ਸ਼੍ਰੀ ਰਾਮ ਨੌਮੀ ਦੇ ਸ਼ੁਭ ਮੌਕੇ ਤੇ ਸਵੇਰੇ ਸਭ ਤੋਂ ਪਹਿਲਾਂ ਰਾਧਾ ਕ੍ਰਿਸ਼ਨ ਮੰਦਿਰ ਵਿਖੇ ਹਵਨ ਯੱਗ ਕੀਤਾ ਗਿਆ। ਇਸ ਤੋਂ ਬਾਅਦ ਵਿਧਾਇਕ ਪਠਾਨਕੋਟ ਅਸ਼ਵਨੀ ਸ਼ਰਮਾ ਵਿਸ਼ੇਸ਼ ਤੌਰ ਤੇ ਮੰਦਰ ਪਹੁੰਚੇ ਅਤੇ ਕੰਜਕ ਪੂਜਾ ਕੀਤੀ ਅਤੇ ਕੰਜਕਾਂ ਦਾ ਆਸ਼ੀਰਵਾਦ ਲਿਆ। ਦੁਪਹਿਰ ਵੇਲੇ ਰਾਮ ਭਗਤਾਂ ਨੂੰ ਅਟੁੱਟ ਲੰਗਰ ਵਰਤਾਇਆ ਗਿਆ ਅਤੇ ਸ਼ਾਮ ਨੂੰ ਢੋਲ, ਬੈਂਡ ਅਤੇ ਆਤਿਸ਼ਬਾਜ਼ੀ ਨਾਲ ਮੰਦਰ ਦੇ ਅਹਾਤੇ ਤੋਂ ਮਨਮੋਹਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਸ਼ੋਭਾ ਯਾਤਰਾ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਦੇ ਸੀਨੀਅਰ ਉਪ ਪ੍ਰਧਾਨ ਪੰਜਾਬ ਅਮਿਤ ਅਗਰਵਾਲ, ਜਨਰਲ ਸਕੱਤਰ ਪੰਜਾਬ ਜੋਗਿੰਦਰਪਾਲ ਜੱਗੀ, ਸੰਗਠਨ ਮੰਤਰੀ ਪੰਜਾਬ ਰਾਜਕੁਮਾਰ, ਸ਼ਿਵ ਸੈਨਾ ਹਿੰਦ ਰਾਸ਼ਟਰੀ ਕੋਰ ਕਮੇਟੀ ਦੇ ਚੇਅਰਮੈਨ ਰਵੀ ਸ਼ਰਮਾ, ਭਗਵਾ ਸੈਨਾ ਸੰਗਠਨ ਦੇ ਰਾਸ਼ਟਰੀ ਯੁਵਾ ਪ੍ਰਧਾਨ ਸੌਰਭ ਗੁਪਤਾ, ਪਠਾਨਕੋਟ ਵਿਕਾਸ ਮੰਚ ਦੇ ਚੇਅਰਮੈਨ ਨਰਿੰਦਰ ਕਾਲਾ, ਸਾਬਕਾ ਸਰਪੰਚ ਬੂੰਗਲ ਲਾਲ ਸਿੰਘ ਅਤੇ ਥਾਣਾ ਇੰਚਾਰਜ ਮਾਮੂਨ ਕੈਂਟ ਸਬ ਇੰਸਪੈਕਟਰ ਪ੍ਰੀਤੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਨ੍ਹਾਂ ਨੂੰ ਕਮੇਟੀ ਅਹੁਦੇਦਾਰਾਂ ਨੇ ਸਿਰੋਪਾ ਭੇਂਟ ਕਰਕੇ ਸਨਮਾਨਿਤ ਕੀਤਾ। ਸ਼ੋਭਾ ਯਾਤਰਾ ਵਿੱਚ ਵੀਰ ਹਨੂਮਾਨ ਦੇ ਸਵਰੂਪ, ਮਾਤਾ ਲਕਸ਼ਮੀ, ਮਾਤਾ ਮਹਾਕਾਲੀ, ਮਾਤਾ ਸਰਸਵਤੀ, ਸ਼੍ਰੀ ਰਾਧਾ ਕ੍ਰਿਸ਼ਨ, ਸ਼੍ਰੀ ਰਾਮ, ਲਕਸ਼ਮਣ, ਸੀਤਾ, ਭਗਵਾਨ ਸ਼ਿਵ, ਸ਼ੰਕਰ, ਪਾਰਵਤੀ, ਭਗਵਾਨ ਗਣੇਸ਼, ਕਾਰਤਿਕੇय ਅਤੇ ਭਗਵਾਨ ਪਰਸ਼ੁਰਾਮ ਦੇ ਰੂਪ ਖਿੱਚ ਦਾ ਕੇਂਦਰ ਰਹੇ। ਇਹ ਵਿਸ਼ਾਲ ਸ਼ੋਭਾ ਯਾਤਰਾ ਰਾਧਾ ਕ੍ਰਿਸ਼ਨ ਮੰਦਰ ਤੋਂ ਸ਼ੁਰੂ ਹੋ ਕੇ ਮੁਹੱਲਾ ਤਰਖਾਣਾ, ਮੁਹੱਲਾ ਜੱਟਾਂ, ਮਾਮੂਨ ਕੈਂਟ ਮਾਰਕੀਟ, ਵਾਰਡ ਨੰ 11 ਮਾਮੂਨ ਚੌਂਕ, ਨੋਵੇਲਟੀ ਮਾਲਟੀ ਪੁਆਇੰਟ, ਡਿੱਬਰ ਘਰਾਟ ਚੌਂਕ, ਬਾਜ਼ੀਗਰ ਮੁਹੱਲਾ, ਰਾਜਪੂਤ ਮੁਹੱਲਾ ਅਤੇ ਬਾਬਾ ਭੈਰੋ ਨਾਥ ਮੁਹੱਲਾ ਤੋਂ ਹੁੰਦੇ ਹੋਏ ਵਾਪਸ ਰਾਧਾ ਕ੍ਰਿਸ਼ਨ ਮੰਦਰ ਵਿਖੇ ਸੰਪੰਨ ਹੋਈ। ਇਸ ਸ਼ੋਭਾ ਯਾਤਰਾ ਦੇ ਰਸਤੇ ਤੇ ਵੱਖ ਵੱਖ ਧਾਰਮਿਕ, ਸਮਾਜਿਕ ਅਤੇ ਵਪਾਰਕ ਸੰਗਠਨਾਂ ਨੇ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਸ਼ਾਨਦਾਰ ਸਵਾਗਤ ਕੀਤਾ। ਇਸ ਤੋਂ ਇਲਾਵਾ ਭਗਵਾਨ ਰਾਮ ਦੇ ਭਗਤਾਂ ਲਈ ਕਈ ਤਰ੍ਹਾਂ ਦੇ ਖਾਣ ਪੀਣ ਦੇ ਸਟਾਲ ਵੀ ਲਗਾਏ ਗਏ ਸਨ। ਸਰਪ੍ਰਸਤ ਅਮਿਤ ਡੋਗਰਾ, ਪ੍ਰਧਾਨ ਅੰਕੁਸ਼ ਡੋਗਰਾ, ਜਨਰਲ ਸਕੱਤਰ ਰਾਜੇਸ਼ ਬਿੱਲਾ ਨੇ ਸਾਂਝੇ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ਪ੍ਰੈਸ ਮੀਡੀਆ, ਸ਼ੋਭਾ ਯਾਤਰਾ ਵਿੱਚ ਸਹਿਯੋਗ ਕਰਨ, ਭਾਗੀਦਾਰਾਂ ਅਤੇ ਵਾਰਡ ਵਾਸੀਆਂ ਦਾ ਸਹਿਯੋਗ ਦੇਣ ਲਈ, ਖਾਣ ਪੀਣ ਦੇ ਸਟਾਲ ਲਗਾਉਣ ਵਾਲੇ ਸੰਗਠਨਾਂ ਅਤੇ ਸੁਰੱਖਿਆ ਪ੍ਰਬੰਧ ਕਰਨ ਲਈ ਜ਼ਿਲ੍ਹਾ ਪਠਾਨਕੋਟ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਪ੍ਰਗਟ ਕੀਤਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਰਾਮਨੌਮੀ ਦੇ ਪਾਵਨ ਅਵਸਰ ਤੇ ਪਿਛਲੇ ਸਾਲਾਂ ਦੀ ਤਰ੍ਹਾਂ ਹੀ ਇੱਕ ਭਵਯ ਸ਼ੋਭਾ ਯਾਤਰਾ ਸ਼੍ਰੀ ਰਾਮ ਸੈਨਾ ਸੇਵਾ ਸਮਿਤੀ ਦੁਆਰਾ ਰਾਧਾ ਕ੍ਰਿਸ਼ਨ ਮੰਦਰ ਦੇ ਪ੍ਰਾਂਗਣ ਤੋਂ ਸ਼ੁਰੂ ਕਰਕੇ ਮਾਮੂਨ ਦੇ ਵੱਖ-ਵੱਖ ਇਲਾਕਿਆਂ 'ਚੋਂ ਹੁੰਦੀ ਹੋਈ ਮਾਮੂਨ ਕੈਂਟ, ਮਾਮੂਨ ਚੌਂਕ, ਸਿੰਬਲ ਚੌਂਕ, ਡਿੱਬਰ ਘਰਾਟ ਦੇ ਰਸਤੇ ਹੋਇਓ ਆਂਦੀ ਹੋਈ ਰਾਧਾ ਕ੍ਰਿਸ਼ਨ ਮੰਦਰ ਦੇ ਵਿੱਚ ਆ ਕੇ ਸਮਾਪਤ ਹੋਈ। ਇਸ ਪ੍ਰੋਗਰਾਮ ਦੇ ਵਿੱਚ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਵਿਧਾਇਕ ਪਠਾਨਕੋਟ, ਸ਼੍ਰੀਮਾਨ ਦਿਨੇਸ਼ ਸਿੰਘ ਬੱਬੂ ਜੀ, ਸਾਬਕਾ ਡਿਪਟੀ ਸਪੀਕਰ ਪੰਜਾਬ ਤੇ ਹੋਰ ਸਾਰੇ ਹੀ ਗਣਮਾਨੇ ਵਿਅਕਤੀਆਂ ਨੇ ਇਸ ਸ਼ੋਭਾ ਯਾਤਰਾ ਤੇ ਇਸ ਰਾਮਨੌਮੀ ਦੇ ਪ੍ਰੋਗਰਾਮ ਦੇ ਵਿੱਚ ਆਪਣਾ ਯੋਗਦਾਨ ਪਾ ਕੇ, ਆਪਣੀ ਹਿੱਸੇਦਾਰੀ ਪਾ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਜਿਸ ਤਰ੍ਹਾਂ ਗੁਰਦੁਆਰਾ ਸਿੰਘ ਸਭਾ, ਉਹਨਾਂ ਨੇ ਉੱਥੇ ਲੰਗਰ ਜਿਹੜਾ ਉਹ ਲਗਾਇਆ ਜਨਤਾ ਵਾਸਤੇ। ਅਸੀਂ ਗੁਰਦੁਆਰਾ ਸਿੰਘ ਸਭਾ, ਉਹਨਾਂ ਦੇ ਪ੍ਰਧਾਨ ਜੀ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ। ਐਸੇ ਤਰ੍ਹਾਂ ਹੀ ਵੱਖ-ਵੱਖ ਬਾਜ਼ਾਰਾਂ 'ਚ, ਵੱਖ-ਵੱਖ ਥਾਵਾਂ ਤੇ, ਮਮੂਨ ਚੌਂਕ, ਤਲਾਬ ਵਾਲਾ ਚੌਂਕ, ਡਿੱਬਰ ਘਰਾਟ, ਬਾਜੀਗਰ ਮੁਹੱਲਾ ਤੇ ਹੋਰ ਵੀ ਕਾਫੀ ਸਾਰੀ ਜਗ੍ਹਾ ਤੇ ਜਿਹੜਾ ਉਹ ਸ਼ੋਭਾ ਯਾਤਰਾ ਦਾ ਜਲਪਾਨ, ਹੋਰ ਖਾਣ ਪੀਣ ਦੀ ਵਿਵਸਥਾ ਜਿਹੜੀ ਉਹ ਲੋਕਾਂ ਵੱਲੋਂ ਕੀਤੀ ਗਈ। ਜਿਨ੍ਹਾਂ ਲੋਕਾਂ ਨੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸਹਿਯੋਗ ਕੀਤਾ ਹੈ, ਅਸੀਂ ਸਾਰੇ ਰਾਮ ਸੇਵਾ ਸੇਵਾ ਸਮਿਤੀ ਵੱਲੋਂ, ਪ੍ਰਧਾਨ ਅੰਕੁਸ਼ ਜੀ ਡੋਗਰਾ ਵੱਲੋਂ, ਮਹਾਸਚਿਵ ਰਜੇਸ਼ ਜੀ ਬਿੱਲਾ ਵੱਲੋਂ, ਹੋਰ ਸਾਰੇ ਆਪਣੇ ਟੀਮ ਮੈਂਬਰਾਂ ਵੱਲੋਂ ਜਿਹੜਾ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਸੀਨੀਅਰ ਮੈਂਬਰ ਹਰੀਸ਼ ਸ਼ਰਮਾ ਜੀ, ਜਿਨ੍ਹਾਂ ਨੇ ਡਿੱਬਰ ਘਰਾਟ ਦੇ ਵਿੱਚ ਚਾਹ ਪਾਣੀ ਦਾ ਲੰਗਰ ਜਿਹੜਾ ਲੱਡੂਆਂ ਦੀ ਸੇਵਾ ਕੀਤੀ ਆ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਇਹੋ ਹੀ ਕਾਮਨਾ ਕਰਨੇ ਆ ਪ੍ਰਭੂ ਦੇ ਚਰਨਾਂ 'ਚ, ਐਸੇ ਤਰ੍ਹਾਂ ਹੀ ਸ਼ਾਂਤਮਈ ਤਰੀਕੇ ਨਾਲ ਮਮੂਨ ਦੇ ਵਿੱਚ ਜਿਹੜੇ ਪ੍ਰੋਗਰਾਮ ਸਾਰੇ ਉਹ ਹੁੰਦੇ ਰਹਿਣ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼੍ਰੀ ਰਾਮ ਸੈਨਾ ਸੇਵਾ ਸਮਿਤੀ ਦਾ ਸਹਿਯੋਗ ਕੀਤਾ ਆ, ਕਿਸੇ ਵੀ ਤਰ੍ਹਾਂ ਦਾ ਸਹਿਯੋਗ ਕੀਤਾ ਆ, ਅਸੀਂ ਹੱਥ ਜੋੜ ਕੇ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਾਮ ਸੈਨਾ ਸੇਵਾ ਸਮਿਤੀ ਮਮੂਨ ਵੱਲੋਂ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਰਾਮ ਨੌਮੀ ਦੇ ਉਪਲਕਸ਼ ਦੇ ਵਿੱਚ ਜਿੱਥੇ ਸਨਾਤਨ ਧਰਮ ਵਿੱਚ ਜੋਸ਼ ਹੈ, ਉੱਥੇ ਹੀ ਹਰ ਜਗ੍ਹਾ ਸ਼ੋਭਾ ਯਾਤਰਾ ਨਿਕਲ ਰਹੀ ਹੈ। ਇਸ ਭਵਯ ਸ਼ੋਭਾ ਯਾਤਰਾ ਵਾਸਤੇ ਮੈਂ ਮਮੂਨ ਵਾਸੀਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਨਿੱਘਾ ਸਵਾਗਤ ਕਰਨਾ, ਉਹਨਾਂ ਦਾ ਮੁਬਾਰਕਬਾਦ ਦੇਣਾ ਕਿ ਉਹਨਾਂ ਦੇ ਉਪਰਾਲੇ ਦੇ ਸਦਕੇ ਪੂਰਾ ਇਲਾਕਾ ਜਿਹੜਾ ਹੈ ਉਹ ਗੌਰਵਮਈ ਹੋਇਆ ਹੈ। ਔਰ ਮੈਂ ਇੱਕ ਵਾਰ ਦੁਬਾਰਾ ਪ੍ਰਭੂ ਰਾਮ ਜੀ ਦੇ ਚਰਨਾਂ 'ਚ ਨਿਵੇਦਨ ਕਰਨਾ, ਬੇਨਤੀ ਕਰਨਾ, ਅਰਦਾਸ ਕਰਨਾ ਕਿ ਮਮੂਨ ਵਾਸੀ ਚੜ੍ਹਦੀ ਕਲਾ 'ਚ ਰਹਿਣ ਔਰ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਇਸ ਕਾਰਜ ਨੂੰ ਭਵਯ ਕੀਤਾ ਜਾਏ। ਜੈ ਹਿੰਦ, ਜੈ ਹਿੰਦ।